ਸਤਿੰਦਰ ਜੈਨ ਕਹਿੰਦਾ ਜੀ, ਅਸੀਂ ਉਹਨੂੰ ਸਵਾਲ ਕੀਤਾ ਵੀ ਜੀ ਤੁਸੀਂ ਅਸੀਂ ਜ਼ਮੀਨ ਦਿੰਦੇ ਆ, ਸਾਡੇ ਪਲਾਟ ਕੌਣ ਲਊਗਾ? ਕਹਿੰਦਾ ਜੀ ਸਾਡੇ ਕੋਲ ਤਿੰਨ ਲੱਖ ਮੁਲਾਜ਼ਮ ਆ, ਉਹ ਤੁਹਾਡੇ ਪਲਾਟ ਖਰੀਦੂ। ਬਾਈ ਜੀ, ਤਿੰਨ ਲੱਖ ਮੁਲਾਜ਼ਮ, ਮੁਲਾਜ਼ਮ ਦੀ ਤਨਖਾਹ ਲੱਖ ਰੁਪਈਆ, ਤੁਸੀਂ ਡੇਢ ਲੱਖ ਲਾ ਲਓ, ਡੇਢ ਲੱਖ ਰੁਪਈਆ ਹੋ ਗਈ। ਉੱਪਰੋਂ ਵੀ ਉਹ ਬਣਾ ਲੂਗਾ, ਦੋ ਲੱਖ ਲਾ ਲਓ, ਪੰਜਾਹ ਹਜ਼ਾਰ ਉਹਦੀ ਉੱਪਰਲੀ ਵੀ ਆ, ਜਿਹੜੀ ਉਹ ਉੱਪਰਲੀ ਕਮਾਈ ਖਾਂਦਾ ਵਾ ਮੁਲਾਜ਼ਮ। ਦੋ ਲੱਖ ਰੁਪਈਆ ਮਹੀਨੇ ਦਾ ਕਮਾਊ। ਦੋ ਲੱਖ ਰੁਪਈਏ ਮਹੀਨੇ ਦੇ ਹਿਸਾਬ ਦੇ ਨਾਲ ਜੇ ਉਹਨੇ ਪੰਦਰਾਂ ਸਾਲ ਨੌਕਰੀ ਕੀਤੀ, ਬਾਰਾਂ ਦੂਣਾ ਚੌਵੀ ਲੱਖ ਰੁਪਈਆ ਸਾਲ ਦਾ ਹੋ ਗਿਆ। ਤੇ ਜੇ ਉਹਨੇ ਪੰਦਰਾਂ ਸਾਲ ਨੌਕਰੀ ਕੀਤੀ, ਕੀ ਹੋਇਆ ਉਹਦੇ ਕੋਲੇ? ਤੇ ਸਾਡੇ ਜਿਹੜੇ ਮਾਨ ਸਾਹਿਬ ਕਹਿ ਰਹੇ ਸੀਗੇ ਵੀ ਤੁਹਾਡਾ ਤੀਹ ਹਜ਼ਾਰ ਨੂੰ ਹਜ਼ਾਰ ਗਜ ਤਿੰਨ ਕਰੋੜ ਦਾ, ਜਿਹੜਾ ਦੋ ਸੌ ਆ ਉਹ ਸੱਠ ਹਜ਼ਾਰ ਨੂੰ ਇੱਕ ਕਰੋੜ ਵੀਹ ਲੱਖ ਦਾ, ਚਾਰ ਕਰੋੜ ਵੀਹ ਲੱਖ। ਇੱਕ ਮੁਲਾਜ਼ਮ ਜੇ ਆਪਦੇ ਬੱਚਿਆਂ ਨੂੰ ਗੁਰਦੁਆਰੇ ਭੇਜ ਦੇਵੇ, ਸਾਰੀ ਜ਼ਿੰਦਗੀ ਸਾਰੀ ਉੱਪਰਲੀ ਤੇ ਆਪਦੀ ਤਨਖਾਹ ਇਕੱਠੀ ਕਰੀ ਜਾਵੇ, ਤਾਂ ਵੀ ਪੂਰੀ ਜ਼ਿੰਦਗੀ ਸਾਡੇ ਇੱਕ ਕਿੱਲੇ ਦਾ ਪਲਾਟ ਨਹੀਂ ਲੈ ਸਕਦਾ। ਕਿੱਥੋਂ ਇਹ ਕਹਿੰਦੇ ਆ ਵੀ ਅਸੀਂ ਆਬਾਦ ਕਰ ਦਾਂਗੇ? ਕਿਹੜਾ ਮੁਲਾਜ਼ਮ ਸਾਰੀ ਜ਼ਿੰਦਗੀ ਦੀ ਕਮਾਈ ਲਾ ਕੇ ਸਾਡਾ ਇੱਕ ਪਲਾਟ ਹੀ ਖਰੀਦੂਗਾ? ਕਿੱਥੋਂ ਇਹਨਾਂ ਕੋਲ ਇੰਨੇ ਗਾਹਕ? ਚਲੋ ਅਸੀਂ ਇਹਨਾਂ ਨੂੰ ਜ਼ਮੀਨਾਂ ਦਿੰਦੇ ਹਾਂ, ਸਾਰੇ ਪਿੰਡ ਦਿੰਦੇ ਹਾਂ, ਇਹ ਚਾਰ ਕਰੋੜ ਵੀਹ ਲੱਖ ਦੇ ਹਿਸਾਬ ਨਾਲ ਇਹਨਾਂ ਨੂੰ ਜ਼ਮੀਨ ਦਿੰਦੇ ਹਾਂ। ਇਹ ਪਹਿਲਾਂ ਆਪਦੇ ਉਹ ਖੜੇ ਕਰਨ ਵੀ ਇਹਨਾਂ ਕੋਲ ਗਾਹਕ ਕਿੰਨਾ। ਜਿਹੜਾ ਜ਼ਿਮੀਂਦਾਰ ਆਪਦੀ ਜ਼ਮੀਨ ਲਿਖਾਊਗਾ, ਉਹਨੂੰ ਕਹਿਣ ਵੀ ਆ ਤੈਨੂੰ ਬਿਆਨਾ ਦਿੱਤਾ ਕਿੱਲੇ ਦਾ ਭਾਈ, ਚਾਰ ਕਰੋੜ ਦੇ ਹਿਸਾਬ ਨਾਲ ਪੱਚੀ ਪਰਸੈਂਟ ਆ, ਕਰੋੜ ਰੁਪਈਆ ਚੱਕ, ਜ਼ਮੀਨ ਦੇ ਦੇ, ਜਿੱਦੇ ਤੈਨੂੰ ਸੀ ਐਲ ਯੂ ਬਣ ਜੂ, ਤੈਨੂੰ ਮਿਲ ਜੂਗਾ ਲੈਟਰ ਉਹਦਾ, ਉਦਣ ਤੈਨੂੰ ਰਜਿਸਟਰੀ ਕਰਵਾ ਦਾਂਗੇ। ਇਹਨਾਂ ਕੋਲ ਗਾਹਕ ਤਾਂ ਇੱਕ ਦਿਖਾਉਣ, ਸਾਡੇ ਤਾਂ ਜ਼ਮੀਨਾਂ ਖੋਹਣ ਆ ਕੇ ਗਾਹਕ ਤਾਂ ਇਹਨਾਂ ਕੋਲ ਇੱਕ ਵੀ ਨਹੀਂ। ਕਿਸੇ ਤੁਸੀਂ ਕਿਸੇ ਮੰਤਰੀ ਦੇ ਮੂੰਹੋਂ, ਕਿਸੇ ਇਹਨਾਂ ਦੇ ਕਿਸੇ ਦੇ ਮੂੰਹੋਂ ਵੀ ਇੱਕ ਗੱਲ ਸੁਣੀ ਆ? ਫਾਇਦੇ ਸੁਣਾਈ ਜਾਂਦੇ ਆ। ਕਿਤੇ ਇਹਨਾਂ ਕੋਲ ਗਾਹਕ ਬਾਰੇ ਪੁੱਛਿਆ ਵਾ ਕਿਸੇ ਨੇ ਵੀ ਗਾਹਕ ਕਿੱਥੇ ਆ? ਗਾਹਕ ਦੱਸਣ ਵੀ ਤੁਹਾਡੇ ਕੋਲੇ ਜ਼ਮੀਨਾਂ ਖਰੀਦਣ ਵਾਲਾ ਗਾਹਕ ਕੌਣ ਆ, ਸਾਨੂੰ ਵੀ ਪਤਾ ਲੱਗੇ ਵੀ ਚੋਰ ਮੋਰੀ ਆ। ਅੜਤਾਲੀ ਸੌ ਗਜ ਸਾਤੋਂ ਲੈਣਾ, ਸਾਨੂੰ ਦੇਣਾ ਬਾਰਾਂ ਸੌ, ਵਿੱਚ ਇਹਨਾਂ ਨੇ ਕਰਨਾ ਉਹਦੇ ਸੜਕਾਂ ਬਣਾਉਣੀਆਂ, ਪਾਰਕਾਂ ਬਣਾਉਣੀਆਂ। ਬਾਰਾਂ ਸੌ ਸਾਨੂੰ ਦੇਤਾ, ਬਾਰਾਂ ਸੌ ਦੇ ਵਿੱਚ ਸੜਕ ਬਣ ਜੂ, ਪਿੱਛੇ ਬਚ ਗਿਆ ਚੌਵੀ ਸੌ। ਚੌਵੀ ਸੌ ਕਿਹੜਾ ਜਾਂਦਾ ਉਹ ਵੀ ਸਾਨੂੰ ਦੱਸਣ, ਉਹ ਕਿਹਦੀ ਜੇਬ 'ਚ ਜਾਣਾ? ਕੇਜਰੀਵਾਲ ਦੇ, ਮਨੀਸ਼ ਸਿਸੋਦੀਏ ਦੇ, ਕਿਹਦੇ ਕੋਲ ਜਾਊ ਚੌਵੀ ਸੌ? ਚੱਲ ਮੈਂ ਮੰਨਦਾ ਵੀ ਚੱਲ ਬਾਰਾਂ ਸੌ ਨਾਲ ਨਹੀਂ ਹੋਣਾ, ਬਾਰਾਂ ਸੌ ਸਾਨੂੰ ਦੇਤੀ, ਬਾ ਚੌਵੀ ਸੌ ਇਹਨਾਂ ਨੇ ਲਾਤੀ ਸੜਕਾਂ ਬਣਾਉਣ ਨੂੰ, ਪਾਰਕਾਂ ਬਣਾਉਣ ਨੂੰ, ਛੱਤੀ ਸੌ ਗਈ। ਜਿਹੜਾ ਫਿਰ ਸਾਡਾ ਬਾਰਾਂ ਸੌ ਗਜ ਆ ਉਹ ਕਿੱਥੇ ਆ? ਸਾਨੂੰ ਸਾਡੇ ਬਾਰਾਂ ਸੌ ਸਾਨੂੰ ਦਸ ਪੂਰਾ ਹਿਸਾਬ ਤਾਂ ਦੇਣ ਵੀ ਭਾਈ ਤੁਹਾਡੀ ਜ਼ਮੀਨ ਆ ਲੈਣੀ ਹੈ, ਇੰਨੀ ਚੋਂ ਇੰਨੀ ਸੜਕਾਂ 'ਚ ਲੱਗ ਜੂ, ਇੰਨੀ ਪਾਰਕਾਂ 'ਚ ਲੱਗ ਜੂ, ਜਿਹੜੀ ਬਾਕੀ ਸਾਡੀ ਜ਼ਮੀਨ ਬਚ ਗਈ ਉਹਦਾ ਮਾਲਕ ਕੌਣ ਆ ਤੇ ਕਿਉਂ ਆ? ਕੌਣ ਆ ਤੇ ਕਿਉਂ ਆ? ਉਹ ਕੀ ਹੱਕ ਆ? ਦੇਖੋ, ਮੇਰੀ ਜ਼ਮੀਨ ਵਿਰਾਸਤੀ ਚੱਲਣੀ ਆ, ਮੇਰੇ ਤੋਂ ਬਾਅਦ ਮੇਰੇ ਬੱਚੇ, ਉਹਨਾਂ ਦੇ ਬੱਚੇ, ਉਹਨਾਂ ਦੇ ਬੱਚੇ, ਜਾਂ ਸਾਡੇ ਪਹਿਲਾਂ ਬਜ਼ੁਰਗ ਸੀਗੇ। ਸਾਨੂੰ ਪਤਾ ਲੱਗੇ ਵੀ ਸਾਡਾ ਜਿਹੜਾ ਬਾਰਾਂ ਸੌ ਗਜ ਬਚਣਾ ਇਹ ਕਿਹਦੀ ਜੇਬ 'ਚ ਜਾਣਾ ਤੇ ਕਿਉਂ ਜਾਣਾ? ਕੀ ਉਹ ਸਾਡਾ ਸਾਲਾ ਖੂਨ 'ਚੋਂ ਆ? ਸਾਡਾ ਕੋਈ ਪੁੱਤ ਭਤੀਜਾ ਉਹ ਵੀ ਜਿਹੜਾ ਉਹਨੂੰ ਸਾਡੀ ਚਲੀ ਜਾਊਗੀ ਜ਼ਮੀਨ? ਸਾਡੀ ਜ਼ਮੀਨ ਦਾ ਵਾਰਸ ਜਿਹੜਾ ਚੋਰ ਮੋਰੀ 'ਚ ਆ, ਸਾਨੂੰ ਉਹ ਦੱਸਣ ਵੀ ਆਹ ਚੋਰ ਮੋਰੀ 'ਚ ਫਲਾਨੀ ਤੁਹਾਡਾ ਵਾਰਸ ਉਹ ਬੈਠਾ ਵਾ, ਬਾਰਾਂ ਸੌ ਗਜ ਤੁਹਾਡੀ ਜ਼ਮੀਨ ਦੇ ਵਿੱਚੋਂ ਅਸੀਂ ਉਹਨੂੰ ਦੇਣੀ ਆ। ਸਾਨੂੰ ਹਿਸਾਬ ਤਾਂ ਪੂਰਾ ਦੇਣ।
ਸਿਰਫ ਵੀਰੇ ਹਨੇਰਾ ਰੱਖ ਰਹੇ ਆ, ਲੁੱਟਣ ਆਏ ਆ ਇਹ ਲਾਲੇ, ਹੋਰ ਕੁਛ ਨਹੀਂ। ਇਹਨਾਂ ਨੇ ਦਿੱਲੀ ਦੇ ਵਿੱਚੋਂ ਜਿਹੜੇ ਸ਼ਰਾਬ ਘਟਾਲਿਆਂ ਦੇ ਵਿੱਚ ਚੋਰੀ ਦੇ ਵਿੱਚ ਕੱਟ ਕੇ ਆਏ ਆ, ਠੀਕ ਆ, ਉਥੋਂ ਚੰਗੀ ਤਰ੍ਹਾਂ ਇਹ ਜੁੱਤੀਆਂ ਖਾ ਕੇ ਦਿੱਲੀਓਂ ਵਿਹਲੇ ਹੋ ਗਏ। ਹੁਣ ਪੰਜਾਬ 'ਚ ਦਿੱਲੀ ਵਾਲਿਆਂ ਨੇ ਤਾਂ ਊਂ ਤੋਰੇ ਆ, ਅਸੀਂ ਇਹਨਾਂ ਦੇ ਨਾ ਠੋਕ ਕੇ ਤੋਰਾਂਗੇ, ਇਹਨਾਂ ਨੂੰ ਇਉਂ ਨਹੀਂ ਤੋਰਦੇ ਅਸੀਂ। ਇਹਨਾਂ ਨੂੰ ਬੰਦੇ ਦੇ ਪੁੱਤ ਬਣਾ ਕੇ ਤੋਰਾਂਗੇ।
ਇਹ ਯਾਰ ਕਿਹੜਾ ਸਾਡੇ
ਪੰਜਾਬ ਦੇ ਵਿੱਚ ਸਾਡੀ ਜ਼ਮੀਨ ਦੇ ਵਿੱਚ ਅਸੀਂ ਵਾਅਦਾ ਕਰਦੇ ਹਾਂ, ਜੇ ਕਿਸੇ ਪਿਓ ਦੇ ਪੁੱਤ 'ਚ ਹਿੰਮਤ ਆ ਵੜ ਕੇ ਦਿਖਾ ਦੇਵੇ। ਰੋੜਾਂ ਰਾੜਾਂ ਨੂੰ ਅਸੀਂ ਛੱਡ ਦਿੰਨੇ ਆ ਵੀ ਰੋਡ ਨਿਕਲਣਾ ਚੱਲ ਕੋਈ ਨਹੀਂ, ਵਿੱਘਾ ਆਉਂਦਾ।
ਆਹ ਰਿਕਾਰਡ ਹੋ ਰਿਹਾ। ਜੇ ਦਾਖੇ ਪਿੰਡ ਦਾ ਕਿਸੇ ਵੀ ਬੰਦੇ ਨੇ ਐਦਾਂ ਹੀ ਤੁਸੀਂ ਜਿਹੜੇ ਵੀ ਖੜੇ ਹੋ, ਜੇ ਕਿਸੇ ਨੇ ਜ਼ਮੀਨ ਦੇਤੀ ਫਿਰ ਆਪਾਂ ਉਹ ਵੀ ਚਲਾ ਦੇਣਾ।
ਵੀਰੇ ਜਦੋਂ ਮਰਜੀ ਮਰ ਜਾਂਗੇ।
ਬਿਲਕੁਲ ਜੀ, ਆਹ ਜਿਹੜਾ ਆਹ ਭਾਅ ਆ, ਆਹ ਭਾਅ ਤੇ ਜ਼ਮੀਨ ਨਹੀਂ ਮਿਲੂ। ਦੇਖੋ, ਮੈਂ ਤੁਹਾਨੂੰ ਪਹਿਲਾਂ ਗੱਲ ਦੱਸੀ ਆ ਵੀ ਆਹ ਭਾਅ ਤੇ ਜ਼ਮੀਨ ਨਹੀਂ ਮਿਲੂਗੀ। ਜ਼ਮੀਨ ਜੇ ਸਾਡੇ ਨਾਲ ਕਿਸੇ ਤਰੀਕੇ ਨਾਲ ਆਉਣਗੇ, ਸਾਡੇ ਇੱਕ ਕਿੱਲੇ ਦੇ ਪੰਦਰਾਂ ਕਿੱਲੇ ਬਾਹਰ ਨਗਦ ਬਣਦੇ ਹੋਣਗੇ, ਬਿਲਕੁਲ ਜ਼ਮੀਨਾਂ ਦੇ ਦਾਂਗੇ। ਪਰ ਜਿਵੇਂ ਇਹ ਕਹਿੰਦੇ ਆ ਵੀ ਆ ਪਲਾਟ ਲੈ ਕੇ ਜ਼ਮੀਨ ਲੈ ਲਓ, ਕਿਸੇ ਭਾਅ ਨਹੀਂ ਦੇਵਾਂਗੇ।
ਇਹਦੇ ਲਈ ਤਾਂ ਮਰਨ ਮਰਾਉਣਾ।
ਜਾਂ ਆਪ ਨਹੀਂ ਤੇ ਜਾਂ ਗਾਹਕ ਨਹੀਂ, ਇੱਕੋ ਹੀ ਗੱਲ ਆ, ਜਾਂ ਅਸੀਂ ਨਹੀਂ ਜਾਂ ਫਿਰ ਇਹ ਇਹ ਭੁੱਲ ਜਾਣ। ਇਹਨਾਂ ਨੇ ਸ਼ਰਾਬ ਘਟਾਲਾ ਕਰਕੇ ਜਿਹੜੇ ਉੱਥੇ ਦੋ ਮੂਹਰੇ ਸੀ ਉਹੀ ਇੱਥੇ ਨੇ। ਸ਼ਰਾਬ ਘਟਾਲੇ 'ਚ ਜੇਲ੍ਹਾਂ ਕੱਟੇ ਹੋਈਆਂ, ਜਿਹੜਾ ਬੰਦਾ ਉਹ ਕ੍ਰਿਮੀਨਲ ਹੋ ਗਿਆ ਨਾ, ਕੋਰਟ ਨੇ ਤਾਂ ਹੀ ਤਾਂ ਜੇਲ੍ਹ ਭੇਜਿਆ ਯਾਰ, ਜੇ ਉਹ 'ਚ ਕੋਈ ਗਲਤੀ ਸੀਗੀ ਪੂਰੀ ਇਨਕੁਆਰੀ, ਜੇ ਸਾਰੇ ਚੋਰ ਸੀ ਤਾਂ ਹੀ ਉਹ ਜੇਲ੍ਹਾਂ 'ਚ ਗਏ। ਹੁਣ ਉਹੀ ਚੋਰ ਇੱਥੇ ਆ ਕੇ ਜੁੰਡਲੀ ਬਣਾ ਕੇ ਉਹ ਸਾਡੀਆਂ ਜ਼ਮੀਨਾਂ ਦੇ ਉੱਤੇ ਬਣਾ ਰਹੇ ਨੇ। ਕਿਉਂ ਸਾਡੇ ਪੰਜਾਬੀ ਮਰ ਗਏ? ਜਿਹੜੀ ਗਲਾਡਾ ਦਾ ਚੇਅਰਮੈਨ ਮੁੱਖ ਮੰਤਰੀ ਹੋਣਾ ਚਾਹੀਦਾ ਸਾਡਾ, ਉਹਦੇ 'ਚ ਇਹਨਾਂ ਨੇ ਉਹ ਚੀਫ ਸੈਕਟਰੀ ਲਾਤਾ ਤੇ ਜਿਹੜੇ ਨਾਲ ਜਿਹੜੇ ਉਹਦੇ ਨਾਲ ਲਾਤੇ ਉਹ ਦਿੱਲੀ ਵਾਲੇ ਲਾਤੇ। ਕਿਉਂ ਸਾਡੇ ਪੰਜਾਬੀ ਮਰ ਗਏ? ਉਹ ਕਮੇਟੀਆਂ ਦੇ ਵਿੱਚ ਸਾਡੇ ਪੰਜਾਬੀਆਂ ਕੋਲ ਤਾਕਤ ਨਹੀਂ ਸੀ ਕਮੇਟੀਆਂ ਬਣਾਉਣ ਦੀ? ਸਾਡੇ ਪੰਜਾਬੀ ਨਹੀਂ ਸਾਡੇ ਲਈ ਇਹ ਪਲਾਨ ਬਣਾ ਸਕਦੇ? ਕਿਉਂ ਨਹੀਂ ਬਣਾ ਸਕਦੇ? ਸਾਡਾ ਮੁੱਖ ਮੰਤਰੀ ਕਿਉਂ ਨਹੀਂ ਉਹ ਉਹਦਾ ਚੇਅਰਮੈਨ ਹੈਗਾ? ਸਾਡੇ ਮੁੱਖ ਮੰਤਰੀ ਨੂੰ ਚੇਅਰ ਸਾਨੂੰ ਸਾਡਾ ਆਪਦਾ ਵੱਡੂ ਸ਼ਾਮ ਦਾ ਸਿੱਟੂ, ਇਹ ਸਾਡੇ ਕੀ ਲੱਗਦੇ ਆ? ਇਹ ਸਿਰਫ ਇੱਕ ਇਹਨਾਂ ਦਾ ਤਰੀਕਾ, ਦਿੱਲੀ 'ਚ ਦਾਰੂ ਨਾਲ ਇਹਨਾਂ ਨੇ ਆਪਦੇ ਘਰ ਭਰ ਲਏ। ਇੱਥੇ ਤਾਂ ਹੁਣ ਇਹਨਾਂ ਨੂੰ ਪਤਾ ਵੀ ਇਹਦਾ ਖਜ਼ਾਨੇ ਨੂੰ ਹੱਥ ਲੱਗ ਗਿਆ।
ਜ਼ਮੀਨ ਜ਼ਮੀਨ ਦਾ ਖਜ਼ਾਨਾ
ਖਜ਼ਾਨਾ ਜੀ ਖਜ਼ਾਨਾ, ਖਜ਼ਾਨੇ ਨੂੰ ਹੱਥ ਲੱਗ ਗਿਆ। ਜਾਣੀ ਦੇ ਟਰੱਕਾਂ ਨੇ ਵੀ ਲੱਦ ਕੇ ਪੈਸੇ ਲੈ ਕੇ ਨਹੀਂ ਜਾਣੇ ਜਿੰਨੇ ਕਿ ਪੈਸੇ ਇਹਨਾਂ ਨੇ ਸਾਡੇ ਤੋਂ ਇੱਥੋਂ ਕਮਾਉਣੇ ਆ। ਸਭ ਤੋਂ ਮਹਿੰਗੀ ਜ਼ਮੀਨ, ਸਭ ਤੋਂ ਵੱਧ ਜ਼ਮੀਨ ਜਿੰਨੀ ਇੱਕ ਜ਼ਿਲ੍ਹੇ ਦੀ ਅੰਮ੍ਰਿਤਸਰ ਦੀ ਪੰਤਾਲੀ ਸੌ ਚਾਰ ਹਜ਼ਾਰ ਕਿੱਲਾ ਰਕਬੇਰ ਹੋ ਰਹੀ ਹੈ, ਇੱਕ ਜ਼ਿਲ੍ਹੇ ਦੇ ਮੁਕਾਬਲੇ ਇੱਕ ਪਿੰਡ ਦੀ ਮੇਰੇ ਦੀ ਉਨੀ ਜ਼ਮੀਨ, ਠੀਕ ਆ।
ਹਲੇ ਦਾਖੇ ਪਿੰਡ ਦੀ ਆ,
ਬਾਕੀ ਕਿਸੇ ਜ਼ਿਲ੍ਹੇ ਦੇ ਪੰਜ ਸੌ ਕਿੱਲਾ, ਕਿਸੇ ਜਗ੍ਹਾ ਦਾ ਜ਼ਿਲ੍ਹੇ ਦਾ ਅੱਠ ਸੌ ਕਿੱਲਾ, ਸਾਡੀ ਪੰਤਾਲੀ ਸੌ ਕੱਲੀ ਦਾਖੇ ਦੀ ਆ,
ਥੱਲੇ ਦਾਖੇ ਪਿੰਡ।
ਦਾਖੇ ਪਿੰਡ ਦੀ।
ਦਾਖੇ ਪਿੰਡ ਦੀ। ਸਾਡੇ ਘਰ ਵੀ, ਸਾਡੀਆਂ ਜ਼ਮੀਨਾਂ ਵੀ। ਅੱਜ ਸਾਡੀ ਉੱਥੇ ਪਟਵਾਰਖਾਨੇ 'ਚ ਲਿਖ ਕੇ ਲਾਤਾ ਫਰਦਾਂ ਬੰਦ ਨੇ, ਉੱਥੇ ਲਿਖਿਆ ਹੋਇਆ ਫਰਦਾਂ ਬੰਦ ਨੇ।
ਹਾਂਜੀ, ਲਿਖਿਆ।
ਅੱਜ ਤਾਂ ਸਾਡੀਆਂ ਫਰਦਾਂ ਬੰਦ ਕੀਤੀਆਂ, ਕੱਲ੍ਹ ਨੂੰ ਇਹ ਕਹਿਣਗੇ ਤੁਹਾਨੂੰ ਵਾਹੁਣੀ ਵੀ ਬੰਦ ਆ। ਨਾਲੇ ਬਾਈ ਜੀ ਪਲਾਟਾਂ ਦੇ ਵਿੱਚ ਕਿੱਥੋਂ ਅਸੀਂ ਜ਼ਮੀਨਾਂ ਵਾਹਾਂਗੇ, ਕਿੱਥੋਂ? ਏਡੇ ਏਡੇ ਟਰੈਕਟਰ ਟਰੈਕਟਰ ਦੇਖਿਆ ਤੁਸੀਂ ਇਹ ਮੁੰਡੇ ਦਾ? ਇਹ ਹਜ਼ਾਰ ਗਜ ਚੋਂ ਮੁੜ ਜੂ।
ਕਿੱਥੋਂ ਅਸੀਂ ਇਹ ਹਜ਼ਾਰ ਗਜ਼ਾਂ ਚੋਂ ਇਹ ਵਾਹ ਲਾਂਗੇ?
ਪਰ ਉਹ ਤਾਂ ਕਹਿੰਦੇ ਅਸੀਂ ਧੱਕਾ ਕਿਸੇ ਨਾਲ ਨਹੀਂ ਕਰਨਾ, ਜਿਹੜੇ ਜ਼ਮੀਨ ਦੇਣਾ ਚਾਹੁੰਦੇ ਦੇਣ, ਨਹੀਂ ਦੇਣਾ ਚਾਹੁੰਦੇ।
ਫਿਰ ਧੱਕਾ ਨਹੀਂ ਕਰਨਾ, ਫਿਰ ਕਿਉਂ ਲਾਇਆ ਲਿਖ ਕੇ ਰਜਿਸਟਰੀਆਂ ਫਰਦਾ ਬੰਦ ਨੇ? ਉਹ ਕਿਉਂ ਲਾਇਆ ਲਿਖ ਕੇ? ਜੇ ਧੱਕਾ ਨਹੀਂ ਕਰਨਾ ਫਿਰ ਸੀਐਲਯੂ ਕਿਉਂ ਬੰਦ ਕੀਤੇ? ਅੱਜ ਮੇਰੀ ਜ਼ਮੀਨ ਬਾਹੀਯੋਗ ਆ, ਅਸੀਂ ਦੋ ਭਾਈ ਆ, ਮੈਂ ਹੁਣ ਇੱਕ ਨੇ ਘਰ ਪਾਉਣਾ, ਮੈਂ ਇਹਦੇ ਵਿੱਚ ਆ ਗਿਆ ਗਲਾਡਾ ਦੇ, ਮੈਨੂੰ ਘਰ ਦੀ ਖਾਤਰ ਮਨਜ਼ੂਰੀ ਲੈਣੀ ਪਊ, ਸੀਐਲਯੂ ਲੈਣਾ ਪਊ।
ਬਿਲਕੁਲ ਸਹੀ ਗੱਲ।
ਜਦੋਂ ਮੈਂ ਸੀਐਲਯੂ ਲੈਣ ਜਾਊਂਗਾ ਆਪਦਾ ਘਰ ਪਾਉਣ ਦੀ ਖਾਤਰ, ਉਹਨਾਂ ਨੇ ਕਹਿਣਾ ਜੀ ਤੈਨੂੰ ਨਹੀਂ ਮਿਲਣਾ। ਮੈਂ ਘਰ ਕਿੱਥੇ ਪਾਊਂਗਾ? ਇੱਕ ਘਰ ਮੇਰਾ ਭਾਈ ਰੱਖ ਲੂ, ਮੈਨੂੰ ਤਾਂ ਬਾਹਰ ਪਾਉਣਾ ਪੈਣਾ। ਮੈਂ ਘਰ ਕਿੱਥੇ ਪਾਊਂਗਾ? ਇਹਨਾਂ ਨੇ ਮੈਨੂੰ ਸੀਐਲਯੂ ਨੂੰ ਦੇਣਾ, ਮੈਂ ਹੁਣ ਕਿੱਥੇ ਆਲਣਾ ਬਣਾਊਂ ਆਪਦਾ? ਇਹ ਕਹਿੰਦੇ ਸੀਐਲਯੂ ਤੁਹਾਨੂੰ ਦੇਣਾ ਹੀ ਨਹੀਂ, ਪ੍ਰਾਈਵੇਟ ਬੰਦੇ ਨੂੰ ਮਿਲਣਾ ਹੀ ਨਹੀਂ। ਇਹ ਗੱਲ ਸਤਿੰਦਰ ਜੈਨ ਦੇ ਮੂੰਹੋਂ ਕਹਿਣ ਦੀ ਗੱਲ ਆ ਇਹ ਵੀ ਸੀਐਲਯੂ ਤੁਹਾਨੂੰ ਨਹੀਂ ਮਿਲੂਗਾ। ਜੇ ਉਹ ਸਾਨੂੰ ਮਿਲੂ ਨਹੀਂ, ਫਿਰ ਅਸੀਂ ਘਰ ਕਿੱਥੋਂ ਪਾਵਾਂਗੇ? ਕਿੱਥੇ ਬੈਠਾਂਗੇ ਅਸੀਂ ਜਾ ਕੇ? ਕਿਸਮ ਤਾਂ ਚੇਂਜ ਕਰਾਉਣੀ ਪੈਣੀ ਆ ਨਾ। ਬਾਹੀ ਵਾਲੀ ਜ਼ਮੀਨ ਦੇ ਵਿੱਚ ਜੇ ਮੈਂ ਰਿਹਾਇਸ਼ ਕਰੂੰਗਾ, ਫਿਰ ਮੈਨੂੰ ਕਿਸਮ ਤਾਂ ਚੇਂਜ ਕਰਾਉਣੀ ਪੈਣੀ ਆ। ਚੇਂਜ ਕਰਾਉਣ ਦੀ ਗੱਲ ਸੀਐਲਯੂ ਲੈਣਾ ਪੈਣਾ ਮੈਨੂੰ, ਮੈਂ ਜਦੋਂ ਗਲਾਡਾ ਚ ਆ ਗਿਆ। ਦੇਖੋ, ਇੱਕ ਤਾਂ ਨਾ ਸਾਡੇ ਲੋਕਾਂ ਨੂੰ ਆਮ ਨਹੀਂ ਪਤਾ ਵੀ ਮੈਨੂੰ ਆਪਦੇ ਘਰ ਦੀ ਖਾਤਰ ਵੀ ਮਨਜ਼ੂਰੀ ਲੈਣੀ ਪਊਗੀ। ਸਾਡੇ ਕਹੀ ਜਾਂਦੇ ਨਹੀਂ ਆਪਾਂ ਨਹੀਂ ਬਣਨ ਦੇਣੇ। ਇਹ ਨਹੀਂ ਪਤਾ ਵੀ ਸਾਨੂੰ ਘਰ ਦੀ ਖਾਤਰ ਵੀ, ਆਪਦੀ ਖਾਤਰ ਵੀ ਮਨਜ਼ੂਰੀਆਂ ਲੈਣੀਆਂ ਪੈਣੀਆਂ। ਇਹ ਨਹੀਂ ਪਤਾ ਲੋਕਾਂ ਨੂੰ ਹਜੇ। ਲੋਕੀ ਸਾਡੇ ਹਜੇ ਵਿਚਾਰੇ ਅਨਪੜ੍ਹ ਸਿੱਧੇ ਲੋਕੀ ਆ। ਇਹਨਾਂ ਸਾਡੇ ਲੋਕਾਂ ਨੂੰ ਜ਼ਿਆਦਾਤਰ ਤਾਂ ਇਹ ਨਹੀਂ ਪਤਾ ਵੀ ਇਹਦੇ ਨਾਲ ਸਾਨੂੰ ਹੋਰ ਕੀ ਵਿਪਤਾ ਪੈਣੀ ਆ। ਹੁਣ ਦੇਖੋ, ਇਹ ਕਹਿੰਦਾ ਤਿੰਨ ਸਾਲ ਪੈਸੇ ਦੇਣੇ ਆ, ਇਹ ਪਾਲਿਸੀ ਦੇ ਵਿੱਚ ਲਿਖਿਆ ਨੇ, ਇਹਦੇ ਵਿੱਚ ਤਿੰਨ ਸਾਲ ਇਹਨੇ ਸਾਨੂੰ ਪੈਸੇ ਦੇਣਗੇ ਇਹ। ਉਦੋਂ ਬਾਅਦ ਸਾਡੇ ਪਲਾਟ ਵਿਕਣ, ਸਾਡੇ ਪਲਾਟ ਨਾ ਵਿਕਣ, ਇਹਨਾਂ ਨੇ ਸਾਤੋਂ ਉਲਟਾ ਉਹਨਾਂ ਦੀ ਦੇਖ ਰੇਖ ਦੇ ਪੈਸੇ ਲੈਣੇ ਆ।
ਇਹ ਤਾਂ ਕਹਿੰਦੇ ਵੀ ਅਸੀਂ ਤਾਂ ਦਸ ਪਰਸੈਂਟ ਹਰ ਸਾਲ ਵਧਾਵਾਂਗੇ।
ਜਿੱਦਣ ਵਧਾ ਕੇ ਸਾਨੂੰ ਇਹਨਾਂ ਨੇ ਸੜਕਾਂ ਬਣਾ ਕੇ ਹੈਂਡਓਵਰ ਕਰਤਾ ਵੀ ਸਾਡੇ ਬਣੀ ਓਕੇ ਆ, ਤਿਆਰ ਆ, ਰੈਡੀ ਆ, ਆਪਦੇ ਪਲਾਟ ਵੇਚ ਲਓ, ਉਹ ਜਦ ਤੱਕ ਹੀ ਸਾਨੂੰ ਦੇਣਾ, ਉਦੋਂ ਬਾਅਦ ਤਾਂ ਨਹੀਂ ਦੇਣਾ। ਉਦੋਂ ਬਾਅਦ ਜਿੰਨਾ ਵੀ ਉਹਦਾ ਰੱਖ ਰਖਾਅ ਦਾ ਖਰਚਾ ਵਾ, ਉਹਦੀਆਂ ਸੜਕਾਂ ਦਾ ਖਰਚਾ ਵਾ, ਉਹ ਸਾਰਾ ਸਾਡੇ ਸਿਰ ਆ। ਪਾਲਿਸੀ ਪੜ੍ਹ ਲਿਓ। ਉਹਦਾ ਰੱਖ ਰਖਾਅ ਸਾਤੋਂ ਲੈਣਾ ਬੈਕ ਉਲਟਾ ਇਹਨਾਂ ਨੇ ਸਾਂਭ ਸੰਭਾਲ ਦਾ। ਪਲਾਟ ਸਾਡਾ ਵਿਕੇ ਨਾ, ਸਾਨੂੰ ਤਾਂ ਜੁਰਮਾਨੇ ਲਾ ਕੇ। ਪਹਿਲਾਂ ਸਮਿਆਂ ਦੇ ਵਿੱਚ ਨਾ ਜ਼ਮੀਨ ਤੇ ਟੈਕਸ ਹੁੰਦਾ ਸੀ, ਜਿਵੇਂ ਆਪਾਂ ਅੱਜ ਤੋਂ ਕੋਈ ਸੌ ਦੋ ਸੌ ਸਾਲ ਪਹਿਲਾਂ, ਚਲੋ ਹੁਣ ਫੇਰ ਵੀ ਬਾਅਦ ਮਾਫ ਹੋ ਗਏ, ਇੰਨੇ ਹੈ ਨਹੀਂਗਾ।
ਹੁਣ ਵੀ ਪ੍ਰਾਪਰਟੀ ਟੈਕਸ ਹੈਗਾ ਹੀ ਹੈ।
ਉਦੋਂ ਟੈਕਸ ਹੁੰਦਾ ਸੀ, ਜ਼ਮੀਨਾਂ ਆਬਾਦ ਨਹੀਂ ਸੀ ਹੁੰਦੀਆਂ, ਵਿਹਲੀਆਂ ਪਈਆਂ ਹੁੰਦੀਆਂ ਸੀ, ਬੰਜਰ ਜ਼ਮੀਨਾਂ ਹੁੰਦੀਆਂ ਸੀ। ਉਦੋਂ ਜੇ ਕਿਸੇ ਨੂੰ ਸਜ਼ਾ ਦਿੰਦੇ ਹੁੰਦੇ ਸੀ ਨਾ, ਸਾਡਾ ਬਜ਼ੁਰਗ ਸੁਣਾਉਂਦਾ ਹੁੰਦਾ ਸੀ, ਨਾਲ ਸਾਡੇ ਮੋਹੀ ਪਿੰਡ ਆ, ਕਹਿੰਦੇ ਕਿਸੇ ਨੇ ਨਾ ਮਰਾਸੀ ਨੇ ਟੀਚਰ ਕਰਤੀ ਸੀ ਕਿਸੇ ਨੂੰ। ਉਹਦੇ ਵਿੱਚ ਜਦੋਂ ਉਹਨੂੰ ਪਿੰਡ ਦਿਆਂ ਨੇ ਸਜ਼ਾ ਦਿੱਤੀ, ਉਹਨੂੰ ਕਹਿੰਦੇ ਤੈਨੂੰ ਫਲਾਨੇ ਦਸ ਕਿੱਲੇ ਦੇਤੇ। ਉਹ ਮਿੰਨਤਾਂ ਕਰਦਾ ਸੀ, ਕਹਿੰਦਾ ਬਾਈ ਜੀ ਹੱਥ ਜੋੜਦਾ, ਦਸ ਕਿੱਲੇ ਨਾ ਦੇਵੋ, ਕਿਉਂਕਿ ਉਹਦੇ ਕੋਲੇ ਕਮਾਈ ਦਾ ਸਾਧਨ ਨਹੀਂ ਸੀ, ਉਹਨੂੰ ਟੈਕਸ ਦੇਣਾ ਪੈਣਾ ਸੀ। ਇਹਨਾਂ ਨੇ ਸਾਨੂੰ ਸਾਡੀਆਂ ਜ਼ਮੀਨਾਂ ਦੇ ਟੈਕਸ ਦੇਣ ਲਾ ਦੇਣਾ ਵਾ ਅੱਜ ਤੋਂ ਤਿੰਨਾਂ ਸਾਲਾਂ ਬਾਅਦ ਚ। ਕਮਾਈ ਸਾਡੇ ਕੋਲ ਹੋਣੀ ਕੋਈ ਨਹੀਂ। ਜਾਂ ਤਾਂ ਹੁਣ ਅਸੀਂ ਜਾ ਕੇ ਲਾਲਿਆਂ ਦੀਆਂ ਗੱਡੀਆਂ ਚਲਾਵਾਂਗੇ, ਜਾਂ ਫਿਰ ਸਾਨੂੰ ਉਹ ਜਿਵੇਂ ਇੱਕ ਬਾਈ ਮੋਹਾਲੀ ਵਾਲਾ ਲਾਈ ਬੈਠਾ ਮੀਟ ਦੀ ਰੇਹੜੀ, ਹੈਨਾ, ਅਸੀਂ ਹੁਣ ਕੋਈ ਰੇਹੜੀਆਂ ਲਾਵਾਂਗੇ।
ਮੀਟ ਦੀ ਰੇਹੜੀ।
ਹੋਰ ਸਾਡੇ ਕੋਲ ਉਸ ਤੋਂ ਬਾਅਦ ਉਹ ਕਮਾਇਆ ਕਰਾਂਗੇ, ਬੱਚਿਆਂ ਨੂੰ ਨਹੀਂ ਦਿਆ ਕਰਨਾ, ਇਹਨਾਂ ਦੇ ਟੈਕਸ ਭਰਿਆ ਕਰਾਂਗੇ ਅਸੀਂ।
ਇਹ ਕਾਲੇ ਕਾਨੂੰਨਾਂ ਨਾਲੋਂ ਵੀ ਗੰਦੀ ਚੀਜ਼ ਆ ਜੀ। ਇਹ ਚੀਜ਼ ਮਾਰੂ ਨੀਤੀ ਆ। ਸਭ ਤੋਂ ਵੱਧ ਇਹ ਮਹਿੰਗੀਆਂ ਜ਼ਮੀਨਾਂ ਨੂੰ ਪੈ ਨਿਕਲਿਆ। ਤੁਸੀਂ ਦੇਖਿਆ ਕੋਈ ਮਾੜੀ ਜ਼ਮੀਨ ਨੂੰ ਜਾ ਕੇ ਚਲੇ ਕੇ ਦਰਿਆ ਤੇ ਬਣਾ ਲੈਣ, ਹਜ਼ਾਰਾਂ ਕਿੱਲਾ ਪਿਆ ਬਿੱਲ, ਉੱਚਾ ਨੀਵਾਂ ਕਿੱਲਾ ਉਹਨੂੰ ਕੋਈ ਪੁੱਛਦਾ ਨਹੀਂ, ਬਣਾ ਲੈਣ, ਉੱਥੇ ਤਾਂ ਜਾਂਦੇ ਨਹੀਂ। ਜਿਹੜੀ ਸਾਡੀ ਕਰੋੜਾਂ ਦੀ ਜ਼ਮੀਨ ਹੈ, ਸਾਨੂੰ ਆਪ ਹੈ। ਸਾਡੇ ਤਾਂ ਬੱਚਿਆਂ ਨੂੰ ਰਿਸ਼ਤੇ ਤੱਕ ਨਹੀਂ ਹੋਣੇ ਜਿਹੜੇ ਹਿਸਾਬ ਦੇ ਨਾਲ ਜ਼ਮੀਨਾਂ ਲਈ ਜਾਂਦੇ ਆ ਸਾਡੇ। ਸਾਡੇ ਤਾਂ ਪਹਿਲਾਂ ਪੁੱਛਦਾ ਕਿੰਨੇ ਕਿੱਲੇ ਆ, ਪਤਾ ਮੁੰਡੇ ਨੂੰ ਰਿਸ਼ਤਾ ਆਉਂਦਾ, ਪਲਾਟ ਨੂੰ ਕਿਹਨੇ ਰਿਸ਼ਤਾ ਕਰਨਾ? ਅਸੀਂ ਬਾਣੀਆਂ ਥੋੜੀਆਂ ਵੀ ਇਹਦੇ ਕੋਲ ਦੋ ਪਲਾਟ ਆ, ਰਿਸ਼ਤਾ ਕਰ ਦੋ ਇਹਨੂੰ। ਸਾਡੇ ਤਾਂ ਕਿੱਲਿਆਂ ਨੂੰ ਰਿਸ਼ਤੇ ਹੋਣੇ ਆ ਵੀਰੇ, ਸਾਡੇ ਮੁੰਡਿਆਂ ਨੂੰ ਰਿਸ਼ਤੇ ਨਹੀਂ ਹੋਣੇ। ਇਹਨਾਂ ਨੇ ਤਾਂ ਵਿਆਹ ਕਰਾ ਲਿਆ, ਆਪਦੀਆਂ ਸਰਕਾਰਾਂ ਲੈ ਕੇ ਇਹਨਾਂ ਨੂੰ ਜਨਾਨੀਆਂ ਮਿਲ ਗਈਆਂ, ਸਾਡਿਆਂ ਤੋਂ ਗਾਹਾਂ ਉਹ ਨਹੀਂ ਮਿਲਣੀਆਂ ਜਿਹੜੇ ਲੱਛਣ ਕਰੀ ਜਾਂਦੇ ਆ।
ਭਾਈ ਆਮ ਆਦਮੀ ਵਾਲੇ ਜਿੰਨਾ ਨਹੀਂ ਹੁੰਦੇ ਸਾਰਿਆਂ ਦੇ ਹੀ ਹੋ ਗਏ।
ਜਾਂ ਫਿਰ ਸਾਨੂੰ ਵੀ ਐਮ ਜਾਂ ਫਿਰ ਸਾਨੂੰ ਵੀ ਇਹਨਾਂ ਵਾਂਗੂ ਮੰਤਰੀ ਐਮ ਐਲ ਏ ਬਣਨਾ ਪਊ ਮੁੰਡਿਆਂ ਨੂੰ, ਤਾਂ ਸਾਨੂੰ ਜਨਾਨੀਆਂ ਮਿਲਣਗੀਆਂ। ਸਾਨੂੰ ਤਾਂ ਉਹ ਵੀ ਨਹੀਂ ਮਿਲਣੀਆਂ ਜਿਹੜੇ ਲੱਛਣ ਕਰਤੇ ਇਹਨਾਂ ਨੇ।
ਤੁਹਾਡੀ ਤਾਂ ਟੈਨਸ਼ਨਾਂ ਵੱਧ ਗਈਆਂ ਹੋਣੀਆਂ, ਪਰਿਵਾਰ ਨੂੰ ਦੇਖਦੇ ਹੋਣੇ, ਘਰੇ ਜਾਂਦੇ ਹੋਣੇ, ਪਰਿਵਾਰ ਦਾ ਮੂੰਹ ਦੇਖਦੇ ਹੋਣੇ, ਘਰੇ ਵੀ ਜਿਹੜੇ ਪੁੱਤ ਨੇ ਜਾਂ ਧੀਆਂ ਨੇ ਵਿਆਹਣ ਵਾਲੇ ਹੋਣੇ ਆ।
ਬਿਲਕੁਲ ਜੀ, ਮੇਰੇ ਦੋਨੇ ਬੇਟੀਆਂ ਵਿਆਹੁਣ ਵਾਲੀਆਂ। ਸਾਨੂੰ ਇਉਂ ਹੀ ਸੀ ਵੀ ਚੱਲ ਯਾਰ ਜਾਇਦਾਦ ਵਾਧੂ ਆ, ਕੋਈ ਨਹੀਂ, ਜਿੱਦਾਂ ਦੋਨੇ ਦੋਨੇ ਵਿਆਹੁਣੀਆਂ ਹੋਣਗੀਆਂ ਵਿੱਘਾ ਦੇ ਦਾਂਗੇ, ਦੋ ਵਿੱਘੇ ਦੇ ਦਾਂਗੇ। ਅੱਜ ਹੁਣ ਜੋ ਦੇਖਦੇ ਆ, ਹੁਣ ਉਹ ਪਲਾਟਾਂ ਦੇ ਨਾਲ ਅਸੀਂ ਕੀ ਕਰਾਂਗੇ, ਕਿੱਧਰ ਨੂੰ ਜਾਵਾਂਗੇ? ਅਸੀਂ ਤਾਂ ਕੱਲ੍ਹ ਨੂੰ ਜਵਾਕ ਵਿਆਹੁਣ ਜੋਗੇ ਵੀ ਨਹੀਂ ਰਹੇ। ਸਾਨੂੰ ਤਾਂ ਸਾਡਾ ਬੁਢਾਪਾ ਇੰਨਾ ਵਧੀਆ ਲੱਗਦਾ ਸੀ ਵੀ ਯਾਰ ਪਿੱਛੇ ਗੱਡੀਆਂ ਨੋਟਾਂ ਦੀਆਂ ਸਾਡੇ ਲਈ ਫਿਰਦੇ ਆ, ਅਸੀਂ ਤਾਂ ਬੁਢਾਪਾ ਦਾ ਟੌਰ ਨਾ ਕੱਟਾਂਗੇ। ਮੇਰਾ ਪ੍ਰਾਪਰਟੀ ਦਾ ਕੰਮ ਆ, ਲੱਖਾਂ ਰੁਪਈਆ ਤਾਂ ਅਸੀਂ ਸੌਦਾ ਕਰਕੇ ਕਮਾ ਲੈਂਦੇ ਸੀ।
ਹੂੰ। ਤੇ ਉਸ ਤੋਂ ਬਾਅਦ ਜਦੋਂ ਦੀ ਪਾਲਿਸੀ ਆਈ, ਕਮਾਇਆ ਨਹੀਂ ਕੁਛ?
ਮੈਂ ਕਿਹਾ ਜੀ ਗਾਹਕ ਹੀ ਨਹੀਂ, ਭੁੱਖੇ ਮਰਦੇ ਆ, ਇੱਕ ਵੀ ਗਾਹਕ ਨਹੀਂ, ਇੱਕ ਬਿਆਨਾ ਨਹੀਂ ਹੋਇਆ।
ਮਰੇ ਪਏ ਆ। ਅੱਗੇ ਅੱਗੇ ਵੀਰੇ ਗਾਹਕ ਫਿਰਦੇ ਹੁੰਦੇ ਸੀ ਆਮ ਕੀੜੀਆਂ ਵਾਂਗੂ, ਹੁਣ ਤਾਂ ਜਦ ਦੀ ਇਹ ਪਾਲਿਸੀ ਆਈ ਆ ਕੋਈ ਅਸੀਂ ਗੱਡੀ ਨਹੀਂ ਦੇਖੀ ਖੇਤਾਂ ਦੇ ਵਿੱਚ। ਨਹੀਂ ਦਿਹਾੜੀ ਦੇ ਵਿੱਚ ਵੀਹ ਵੀਹ ਗੱਡੀਆਂ ਕਿਤੇ ਕਿਸੇ ਲਾਲੇ ਦੀ, ਕਿਤੇ ਕਿਸੇ ਦੀ ਆਈਂ ਲੰਘਦੀਆਂ ਕਰਦੀਆਂ ਸੀ। ਹੁਣ ਅੱਜ ਕੱਲ੍ਹ ਤਾਂ ਕੋਈ ਦੇਖਣ ਨੂੰ ਨਹੀਂ ਮਿਲਦਾ। ਜ਼ਮੀਨ ਤਾਂ ਇੱਕ ਪਾਸਾ ਵੀ ਸੋਚਣ ਨੂੰ ਵੀ ਹੈ ਨਹੀਂ ਹੁਣ ਤਾਂ। ਜਿਨ੍ਹਾਂ ਦੇ ਬਿਆਨੇ ਫੜੇ ਆ ਕੀਤੇ ਆ, ਉਹ ਵੀ ਹੁਣ ਚੁੱਪ ਕੀਤੇ ਬੈਠੇ ਆ ਵੀ ਸਤਿ ਸ੍ਰੀ ਅਕਾਲ ਆ, ਰਜਿਸਟਰੀਆਂ ਹੋਣੀਆਂ ਕੋਈ ਨਹੀਂ।
ਰਜਿਸਟਰੀ ਨਹੀਂ ਹੋਣੀ ਹੁਣ। ਜਿਹੜੇ ਬਿਆਨੇ ਹੋਏ ਹੋਏ ਸੀਗੇ ਉਹ ਰਜਿਸਟਰੀਆਂ ਰੁਕ ਗਈਆਂ। ਜਿਹੜੀ ਜ਼ਮੀਨ ਦੇ ਕੋਲੇ ਸਾਡੇ ਕੋਲੇ ਗਾਹਕ ਆਉਂਦੇ ਹੁੰਦੇ ਸੀਗੇ, ਯਾਰ ਸਾਨੂੰ ਇੱਥੇ ਸੌ ਕਿੱਲਾ ਇਕੱਠਾ ਕਰਦੇ, ਸਾਨੂੰ ਵੀਹ ਲੈ ਦੇ, ਸਾਨੂੰ ਪੰਜਾਹ ਲੈ ਦੇ। ਅੱਜ ਅਸੀਂ ਕਦੇ ਫੋਨ ਕਰਦੇ ਹੁੰਦੇ ਵੀ ਯਾਰ ਫਲਾਣੇ ਦੀ ਜ਼ਮੀਨ ਵਿਕਦੀ ਆ, ਲੈਣੀ ਆ, ਕੋਈ ਗਾਹਕ ਨਹੀਂ ਸਾਡੇ ਕੋਲ। ਮੂਹਰਲੇ ਗਾਹਕਾਂ ਨੇ ਫੋਨ ਬੰਦ ਕਰਤੇ ਜਿੰਨੇ ਫਾਈਨੈਂਸਰ ਜ਼ਮੀਨਾਂ ਚੱਕਦੇ ਸੀ। ਸਾਨੂੰ ਤਾਂ ਇਹਨਾਂ ਨੇ ਪ੍ਰਾਪਰਟੀ ਵਾਲੇ ਵੀ ਵਿਹਲੇ ਕਰਤੇ, ਜੱਟ ਵੀ ਵਿਹਲੇ ਕਰਤੇ, ਰਹਿ ਗਏ ਹੁਣ ਜਿਹੜੇ ਆ ਦੁਕਾਨਾਂ ਵਾਲੇ ਬੈਠੇ ਤਮਾਚਾ ਦੇਖਦੇ ਆ ਵੀ ਜੱਟਾਂ ਨੇ ਸਾਡੇ ਵਰਗੇ ਹੋ ਜਾਣਾ। ਪਰ ਇਹ ਨਹੀਂ ਪਤਾ ਵੀ ਅਸੀਂ ਤਾਂ ਫੇਰ ਕੁਛ ਨਾ ਕੁਛ ਕਰ ਲਾਂਗੇ, ਪਲਾਟ 'ਚ ਆਪਦੇ ਜੋ ਆਪਦੇ ਜੋਗਾ ਬੀਜ ਲੈ ਖਾ ਲਾਂਗੇ। ਤੁਹਾਡੇ ਕੋਲ ਪੁੱਤ ਕੁਛ ਨਹੀਂ ਰਹਿਣਾ ਜਦੋਂ ਸ਼ਹਿਰ ਨਵੇਂ ਬਣਾਤੇ ਇਹਨਾਂ ਨੇ। ਅੰਬਾਨੀ ਅਡਾਨੀ ਦੀ ਪੈਕਿੰਗ ਆਉਣੀ ਆ, ਪਤਾ ਨਹੀਂ ਕਿੱਥੋਂ ਆਉਣੀ ਆ, ਉਹਦੀ ਮਹਾਰਾਸ਼ਟਰ 'ਚ ਆਉਣੀ ਆ, ਕਿੱਥੋਂ ਆਉਣੀ ਆ। ਉਹ ਆਉਣੀ ਆ ਤੇ ਲੋਕਾਂ ਨੇ ਉਹੀ ਖਰੀਦਣੀ ਆ। ਇਹਨਾਂ ਤੋਂ ਲਾਲਿਆਂ ਤੋਂ ਖੇਤੀ ਵੀ ਨਹੀਂ ਕਰ ਹੋਣੀ, ਇਹਦਾ ਫੇਰ ਕੁਛ ਕਰ ਲਾਂਗੇ। ਜਿਹੜਾ ਅੱਜ ਸਾਡਾ ਸਾਥ ਨਹੀਂ, ਸਾਡੇ ਸੌ ਆੜ੍ਹਤੀਆ ਹੋ, ਸੌ ਆੜ੍ਹਤੀਏ ਦੀ ਕਮਾਈ ਦਾ ਸਾਧਨ ਕੀ ਆ? ਅਸੀਂ ਕਿਸਾਨ, ਅਸੀਂ ਕਿਸਾਨ, ਸਾਡੀਆਂ ਫਸਲਾਂ ਜਾਂਦੀਆਂ, ਸਾਡੀਆਂ ਫਸਲਾਂ ਤੇ ਉਹਨਾਂ ਨੂੰ ਕਮਿਸ਼ਨ ਆਉਂਦਾ।
ਹਾਂ ਬਿਲਕੁਲ, ਕਿਸਾਨ ਉਹ ਵੀ ਨਾਲ ਜਾਣਗੇ।